ਹਾਂਜੀ ਸਰ ਜੀ ਸਰ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਸਪੈਸ਼ਲ ਟੈਰਰਿਸਟ ਔਰ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਪੰਜ ਦੋਸ਼ੀ ਇਸ ਚ ਗ੍ਰਿਫਤਾਰ ਕੀਤੇ ਗਏ ਔਰ ਬਹੁਤ ਵੱਡੀ ਇੱਕ ਟਾਰਗੇਟ ਕਿਲਿੰਗ ਜੋ ਪਲਾਨ ਕਰ ਰਹੇ ਸੀਗੇ ਔਰ ਉਸ ਦੇ ਮੁਤਾਬਕ ਏਰੀਆ ਦੇ ਵਿੱਚ ਉਹ ਜਿਹੜੀ ਉਹਦੀ ਰੋਕਥਾਮ ਹੋਈ ਹੈ ਅਵਰਟ ਹੋਈ ਹੈ ਇਹ ਸਾਰਾ ਟੈਰਰਿਸਟ ਨੈਟਵਰਕ ਜਿਹੜਾ ਹੈਗਾ ਲੱड्डा ਹਰੀਕਾ ਸਤ ਸੱਤਾ ਨਿਸ਼ਾਰਾ ਉਹਨਾਂ ਨੇ ਅੱਗੇ ਇਹਨਾਂ ਦੇ ਫੋਰਨ ਹੈਂਡਲਰਸ ਨਾਲ ਜਿਹੜੀ ਟਾਈ ਅਪ ਕਰਾਇਆ ਔਰ ਪੰਜ ਦੋਸ਼ੀ ਇਹ ਚ ਫੜੇ ਗਏ ਨੇ ਕਰਨਦੀਪ ਇਹ ਸ੍ਰਿਯਾਲੀ ਦਾ ਤਰਨਤਨ ਦਾ ਔਰ ਪਹਿਲਾਂ ਵੀ ਇਹਦੇ ਖਿਲਾਫ ਇੱਕ ਹੀਰੋਇਨ ਦਾ ਮੁਕੱਦਮਾ ਹੈ ਤੇ ਆਰਮਜ਼ੈਕਟ ਦਾ ਮੁਕੱਦਮਾ ਹੈ ਔਰ ਇਹਦੇ ਨਾਲ ਜਿਹੜੇ ਬੰਦੇ ਸੀਗੇ ਕੁਰਸੇਵਕ ਅਰਸ਼ਦੀਪ ਅਮਰਤਪਾਲ ਤੇ ਇੱਕ ਜਿਹੜਾ ਜੂਵినਾਈਲ ਹੈ ਉਹ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਐਡਵਿਨ ਪੁਲਿਸ ਨੇ ਪਹਿਲਾਂ ਇੱਕ ਗ੍ਰਿਫਤਾਰ ਕੀਤੇ ਗੁਰਸੇਵਕ ਅਰਸ਼ਦੀਪ ਤੇ ਅਬਰਤਪਾਲ ਇਹ ਨਾਲ ਉਹਨਾਂ ਦੇ ਜੁਵਿਨਾਈਟ ਇਹਨਾਂ ਤੋਂ ਕਾਰਤੂਸ ਬਰਾਮਦ ਹੋਏ ਜਿਹੜੇ ਇਹ ਦੇਣ ਆ ਰਹੇ ਸੀ ਕਰਨਦੀਪ ਨੂੰ ਔਰ ਉਹਦੇ ਚ ਜਿਹੜੀ ਟੋਟਲ ਰਿਕਵਰੀ ਹੈ ਉਹ ਇੱਕ ਗਲੌਕ ਪਿਸਟਲ ਹੈ ਜਿਹੜਾ ਇਹ ਤੋਂ ਕਰਨਦੀਪ ਤੋਂ ਬਰਾਮਦ ਹੋਇਆ 13 ਲਾਈਵ ਕਾਰਟ੍ਰਿਜ ਨੇ ਤੇ ਦੋ ਐਮਪਟੀ ਸ਼ੈਲ ਨੇ ਏ ਡਿਵੀਜ਼ਨ ਦੀ ਪੁਲਿਸ ਜਦੋਂ ਕਰਨਦੀਪ ਤੇ ਭਾਲ ਕਰਨ ਲੱਗੀ ਤਾਂ ਇਹਨਾਂ ਨੂੰ ਇਤਲਾਹ ਮਿਲ ਕੇ ਕੋਟ ਖਾਲਸਾ ਦੇ ਏਰੀਆ ਚ ਪੀਐਸ اسلام آباد ਚ </body>ਪੁੜੀ ਸਾਹਿਬ ਗੁਰਦੁਆਰੇ ਦੇ ਕੋਲ ਇੱਕ ਪੱਠਾ ਹੈ ਉੱਥੇ ਪਿੱਛਾ ਕਰਦੇ ਕਰਦੇ ਉੱਥੇ ਪਹੁੰਚੇ ਜਦੋਂ ਇਹਨੂੰ ਪੁਲਿਸ ਅਰੈਸਟ ਕਰਨ ਗਈ ਤੇ ਇਹਨੇ ਪੁਲਿਸ ਦੇ ਉੱਤੇ ਫਾਇਰ ਕੀਤਾ ਜਿਹਦੇ ਜਵਾਬੀ ਫਾਇਰ ਚ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰ ਕੀਤਾ ਗਿਆ ਜੋ ਇਹਦੇ ਇੰਜਰਡ ਹੋਇਆ ਹੈ ਇਹਨੂੰ ਹਸਪੀਟਲ ਲਿਜਾਇਆ ਗਿਆ ਜਿੱਥੇ ਇਹਦਾ ਟ੍ਰੀਟਮੈਂਟ ਕੀਤਾ ਜਾ ਰਿਹਾ ਹੈ ਇਹਨਾਂ ਦੀ ਟੋਟਲ ਜਿਹੜਾ ਓਵਰਆਲ ਵਿਊ ਦੇਖੀਏ ਇਸ ਕੇਸ ਦਾ ਉਹ ਇਹ ਹੈ ਕਿ ਬਹੁਤ ਛੋਟੇ ਲਾਲਚਾਂ ਪਿੱਛੇ ਬੱਚੇ ਜਿਹੜੇ ਆ ਔਰ ਛੋਟੀ ਉਮਰ ਦੇ ਬੱਚੇ ਸਾਰੇ ਬੱਚੇ ਜਿਹੜੇ ਤਰਨਤਾਰਨ ਡਿਸਟ੍ਰਿਕਟ ਦੇ ਹੈਗੇ ਔਰ ਮੇਲ ਮੁਲਜ਼ਮ ਜਿਹੜਾ ਕਰਨਦੀਪ ਹੈ ਇਹਨੂੰ ਕਲੌਕ ਪਿਸਟਲ ਸੀ ਇਹਦੇ ਕੋਲ ਕਾਰਤੂਸੇ ਤਿੰਨ ਬੰਦੇ ਦੇਣ ਆਏ ਇਹਨਾਂ ਨੂੰ ਲੱਗ ਭੇਜਿਆ ਗਿਆ ਔਰ ਇਹਦੇ ਵਿੱਚ ਕੱਟਆਊਟ ਬਹੁਤ ਰੱਖੇ ਗਏ ਕਿ ਜਿਵੇਂ ਇੱਕ ਨੂੰ ਦੂਜੇ ਦਾ ਨਹੀਂ ਪਤਾ ਇੱਕ ਨੂੰ ਪਿਸਟਲ ਲੈ ਇੱਕ ਦੂਜਾ ਕਾਰਟੂਸ ਉਹਨੂੰ ਦੇ ਦੇ ਕੇ ਗਏ ਸੀਗੇ ਉਹਨਾਂ ਤੋਂ ਕੁਝ ਬਰਾਮਦਗੀਆਂ ਉਦੋਂ ਹੋਈਆਂ ਬਾਕੀ ਉਹ ਉਹਨੇ ਹੋਰ ਉਹਨਾਂ ਨੂੰ ਦੇ ਕੇ ਤੇ ਉਹ ਕਿਲਿੰਗ ਕਰਾਉਣੀ ਸੀਗੀ ਇਹ ਇਹਨੂੰ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਟਰਰ ਮੋਡਿਊਲ ਕਹਿ ਸਕਦੇ ਆ ਤੇ ਜਿਸ ਨਾਲ ਇਹ ਟਾਰਗੇਟ ਕਿਲਿੰਗ ਅਵਰਟ ਹੋਈ ਹੈ ਸੋ ਇਹਦੇ ਚ ਡੀਸੀਪੀ ਸਾਡੇ ਰਵਿੰਦਰਪਾਲ ਜੀ ਚੀਤਲ ਜੀ ਸਾਡੇ ਏਸੀਪੀ ਜਸਰੂਪਾਥ ਮੈਡਮ ਏ ਡਿਵੀਜ਼ਨ ਐਸਐਚਓ ਅਮਨ ਔਰ ਜਿਹੜੇ ਕੋਟ ਖਾਲਸਾ ਇੰਚਾਰਜ ਗੁਰਜੀਤ ਔਰ ਗੁਰਜਿੰਦਰ ਜਿਹੜੇ ਵਸਟੈਂਡ ਇੰਚਾਰਜ ਨੇ ਸਾਰੀ ਟੀਮ ਨੇ ਬੜਾ ਅੱਛਾ ਰੋਲ ਪਲੇ ਕੀਤਾ ਔਰ ਇਹਦੇ ਚ ਅੱਗੇ ਅਸੀਂ ਫਰਦਰ ਇਚ ਇਨਵੈਸਟੀਗੇਟ ਕਰ ਰਹੇ ਹਾਂ ਕਿਉਂਕਿ ਬਹੁਤ ਸਾਰੇ ਹੈਂਡਲਰ ਸਾਹਮਣੇ ਆਏ ਐ ਔਰ ਗਰੁੱਪ ਸਾਨੂੰ ਕਲੀਅਰ ਹੋ ਗਿਆ ਇਹਦੀ ਜਿਹੜੀ ਅੱਗੇ ਹੋਰ ਫਰਦਰ ਹੈ ਤਫਤੀਸ਼ ਕੀਤੀ ਜਾ ਰਹੀ ਹੈ ਔਰ ਕਰਨਦੀਪ ਤੋਂ ਹੋਰ ਵੀ ਡਿਟੇਲਸ ਕੁਝ-ਕਿਛ ਕੀਤੀ ਜਾਏਗੀ ਕਿ ਕਿਸ ਤਰ੍ਹਾਂ ਕੀ ਟਾਰਗੇਟ ਦਿੱਤਾ ਸੀ ਕੀ ਕਰਨਾ ਸੀਗਾ ਔਰ ਅੱਗੇ ਵਾਸਤੇ ਕੀ ਪਲਾਨਿੰਗ ਸੀਗੀ ਸਾਰੇ ਗਰੁੱਪ ਦੀ ਉਹਦੇ ਉੱਤੇ ਤਫ਼ਤੀਸ਼ ਚੱਲੀ ਕਿਨੇ ਹੜਕੇ ਆ ਲੋ ਉਹਨਾਂ ਨੂੰ ਆਪਣਾ ਜੁੜੇ ਹੋਏ ਜੀ ਸੱਤਾ ਨਸ਼ਹਰਾ ਤੇ ਉਹ ਦੋਨੇ ਇਕੱਠੇ ਨੇ ਉਹ ਕਿਉਂਕਿ ਲਿਸਟਡ ਟੈਰਰਿਸਟ ਹੈ ਤਾਂ ਉਹਨਾਂ ਨੇ ਇਹਨਾਂ ਨੂੰ ਅੱਗੇ ਕੁਝ ਹੋਰ ਹੈਂਡਲ ਲਾਏ ਸੀਗੇ ਫੋਰਨ ਕੰਟਰੀਜ਼ 'ਚ ਉਹ ਇਹਨਾਂ ਨੂੰ ਕੰਟਰੋਲ ਕਰਕੇ ਤੇ ਟਾਰਗੇਟਸ ਦੇ ਰਹੇ ਸੀਗੇ ਸਰ ਪਾਸ ਕੋਈ ਯੂਨੀਵਰਸਟੀ ਹੈ ਹਾਂਜੀ ਕਰਨਦੀਪ ਦੇ ਖਿਲਾਫ ਪਹਿਲਾਂ ਪਰਚਾ ਦਰਜਾ ਸੀ ਸਰਹਾਲੀ ਦੇ ਵਿੱਚ ਆਰਮਜ਼ ਐਕਟ ਦਾ ਤੇ ਹੀਰੋਨ ਵੀ ਰਿਕਵਰ ਹੋਈ ਸੀ ਉਹ ਇਹਨਾਂ ਦੇ ਇਥੇ ਟਾਰਗੇਟ ਦੇ ਵਿੱਚ ਕੋਈ ਗੈਂਗਸਟਰ ਸੀਗੇ ਕੋਈ ਦੇਖੋ ਉਹ ਬੇਸਿਕਲੀ ਉਹ ਅਜੇ ਨਹੀਂ ਅਸੀਂ ਗੱਲ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਅਸੀਂ ਲੱਗੇ ਹੋਏ ਆ ਕਿਉਂਕਿ ਟਾਰਗੇਟਸ ਮੈਂ ਕਹੂੰਗਾ ਇੱਕ ਨਹੀਂ ਹੈ ਟਾਰਗੇਟਸ ਨੂੰ ਅਸਾਈਨ ਕੀਤੇ ਜਾ ਰਹੇ ਸੀ ਔਰ ਪੈਸੇ ਵੀ ਜਿਹੜਾ ਮੇਨ ਲਾਲਚ ਉਹੀ ਜਿਵੇਂ ਹਰੇ ਕੇਸ ਹੁੰਦਾ ਉਸੇ ਤੇ ਇਹਨਾਂ ਨੂੰ ਘੁਬਰਾਹ ਕੀਤਾ ਗਿਆ ਸੀ ਅਜੇ ਦੋਸ਼ੀ ਫੜਿਆ ਪੰਜ ਆਪਸੀ ਦਾ ਕਿੱਸਾ ਲਿਖ ਸਕੇ ਨਹੀਂ ਲਿੰਕ ਕਟਆਊਟ ਮੈਂ ਤੁਹਾਨੂੰ ਦੱਸਿਆ ਨਾ ਰੱਖੇ ਗਏ ਜਿਨ੍ਹਾਂ ਕੋ ਆਮ ਜੁਮਿਨੀਸ਼ਨ ਸੀ ਉਹ ਲਾਕ ਗਰੁੱਪ ਹੈ ਉਹਨਾਂ ਨੇ ਤਾਂ ਆਕੇ ਸਮਾਨ ਦੇ ਦੇਣਾ ਸੀ ਕਾਰਤੂਸਾਂ ਦਾ ਪਸਤੌਲ ਇੱਕ ਬੰਦੇ ਕੋਲ ਪਹਿਲਾਂ ਹੀ ਸੀ ਜਿਹਨੇ ਉਹ ਐਗਜ਼ੀਕਿਊਟ ਕਰਨਾ ਸੀ ਕਰਨਦੀਪ ਕਿੰਨੀਆਂ ਗੋਲੀਆਂ ਚਵਾਈਆਂ ਦੋ ਸਰ ਲੱਗਦਾ ਕਿ ਨੌਜਵਾਨ ਜਿਹੜੀ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ ਦੇਖੋ ਮੈਂ ਤਾਂ ਹਰ ਵਾਰੀ ਤੁਹਾਡੇ ਰਾਹੀਂ ਨੌਜਵਾਨਾਂ ਨੂੰ ਅਪੀਲ ਕਰਦਾ ਸਾਰੇ ਸਮਾਜ ਨੂੰ ਅਪੀਲ ਕਰਦਾ ਪੇਰੈਂਟਸ ਨੂੰ ਵੀ ਕਰਦਾ ਕਿ ਬੱਚੇ ਛੋਟੇ ਲਾਲਚ ਪਿੱਛੇ ਘੁਬਰਾਹ ਹੋ ਜਾਂਦੇ ਆ ਔਰ ਬਾਅਦ ਚ ਕੋਈ ਉਹਨਾਂ ਦੀ ਬਾਤ ਨਹੀਂ ਪੁੱਛਦਾ ਜੇਲਾਂ ਚ ਲੈਂਡ ਅਪ ਕਰ ਜਾਂਦੇ ਆ ਸਾਰੀ ਜ਼ਿੰਦਗੀ ਦਾ ਕੈਰੀਅਰ ਖਰਾਬ ਹੋ ਜਾਂਦਾ ਸੋ ਉਹਨਾਂ ਨੂੰ ਇਸ ਗੱਲ ਤੋਂ ਬਚਣਾ ਚਾਹੀਦਾ ਹੈ ਮਿਹਨਤ ਕਰਨ ਆਪਣੀ ਮਿਹਨਤੀ ਕਮਾਈ ਚ ਬਰਕਤ ਹੈ ਠੀਕ ਹੈ ਥੈਂਕ ਯੂ